ਬਗਦਾਦ ਦੇ ਰਾਜੇ ਨੂੰ ਪਰਮਾਤਮਾ ਬਾਰੇ ਸਮਝਾਉਣ ਲਈ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਦੁੱਧ ਦਾ ਬਾਟਾ ਲੈ ਕੇ ਆਓ। ਸਤਿਗੁਰਾਂ ਨੇ ਰਾਜੇ ਨੂੰ ਕਿਹਾ, ਰਾਜਾ, ਇਸ ਬਾਟੇ ਵਿੱਚ ਕੀ ਹੈ? ਰਾਜੇ ਨੇ ਕਿਹਾ, ਦੁੱਧ। ਸਤਿਗੁਰ ਕਹਿਣ ਲੱਗੇ, ਰਾਜਾ, ਚੰਗੀ ਤਰ੍ਹਾਂ ਦੇਖੋ, ਇਸ ਦੁੱਧ ਵਿੱਚ ਕੁਝ ਹੋਰ ਵੀ ਹੈ। ਤਾਂ ਰਾਜਾ ਕਹਿਣ ਲੱਗਿਆ, ਫਕੀਰ ਸਾਈਂ, ਇਸ ਛੰਨੇ ਵਿੱਚ ਦੁੱਧ ਤੋਂ ਇਲਾਵਾ ਕੁਝ ਨਹੀਂ ਹੈ। ਤਾਂ ਸਤਿਗੁਰਾਂ ਨੇ ਕਿਹਾ, ਕੀ ਗੱਲ, ਬਾਟੇ ਵਿੱਚ ਘਿਓ ਨਹੀਂ? ਸੱਚ ਜਾਣ ਕੇ ਰਾਜਾ ਚੁੱਪ ਹੋ ਗਿਆ। ਤਾਂ ਸਤਿਗੁਰ ਕਹਿਣ ਲੱਗੇ, ਰਾਜਾ, ਇਸ ਦੁੱਧ ਰੂਪੀ ਸੰਸਾਰ 'ਚ ਪਰਮਾਤਮਾ ਘਿਓ ਦੀ ਤਰ੍ਹਾਂ ਰਚਿਆ ਹੋਇਆ ਹੈ। ਜਿਹੜੇ ਪੀਰ ਫਕੀਰ ਉਸ ਨੂੰ ਆਪਣੀ ਭਗਤੀ ਰਾਹੀਂ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰਮਾਤਮਾ ਉਹਨਾਂ ਨੂੰ ਹੀ ਮਿਲਦਾ ਹੈ।
ਸਹੀ ਕਿਹਾ ਦਾਦੀ ਮਾਂ, ਦੁੱਧ ਨੂੰ ਝਾਗ ਲਾਓ ਤਾਂ ਦਹੀਂ ਬਣ ਜਾਂਦਾ ਹੈ, ਦਹੀਂ ਨੂੰ ਰਿੜਕੋ ਤਾਂ ਮੱਖਣ ਨਿਕਲ ਆਉਂਦਾ ਹੈ, ਮੱਖਣ ਨੂੰ ਗਰਮ ਕਰੋ ਤਾਂ ਘਿਓ ਬਣ ਜਾਂਦਾ ਹੈ। ਸੱਚੀ ਦਾਦੀ ਮਾਂ, ਸਤਿਗੁਰਾਂ ਨੇ ਤਾਂ ਸਮਝਾਉਣ ਵਾਲੀ ਕਮਾਲ ਹੀ ਕਰਤੀ।
ਹਾਂ ਮੇਰੀ ਬੱਚੀ।